कितने टाइम पे ये बम अटैक हुआ यहाँ पे?
ये एक बज के उन्नीस मिनट पे शुरू हुआ था और लगातार पाँच बजे तक ये चलता रहा। ये भाई सिविलियन पर टारगेट किया जाए तो उनसे हम डरने वाले तो है नहीं है, नहीं है डरने वाले। इसका जमीन पे पड़े, हमने बोला पड़ते ही रहते, क्या डरना क्या इनसे, जो होना था वो नहीं है, लेकिन बच गए, यानी नुकसान कुछ नहीं हुआ। नंबला जगह का नाम पड़ता है, यहीं से उनका रेंज है, यहाँ से जी।
ਇਹ ਜਿਹੜੀ ਇਹ ਤੁਸੀਂ ਦੱਸ ਰਹੇ ਹੋ ਕਿ ਬੰਬ ਕਿਹੜਾ ਦੱਸਿਆ ਸੀ ਤੁਸੀਂ?
आटी का सर।
ਹਾਂ ਠੀਕ ਆ, ਇਸ ਦੀ ਕਿੰਨੀ ਰੇਂਜ ਹੁੰਦੀ ਹੈ?
सर इसकी तो हमारी तो बतालीस सौ मीटर होती है, चार किलोमीटर तक भी होती है। इससे पहले दो दिन यहाँ पर पड़ा है, ये हमारे जो मकान उड़े साथ में यहाँ से सौ मीटर आगे वाले, वो भी ऐसे देख लेके आए होंगे आप, उनका सीधा ही अंदर सोए हुए थे सारे और वो बहुत डैमेज हुआ है। और इसी गांव को चाहे इसके रोड है, आर्मी है साथ रोड है, इसको देखकर उन्होंने डैमेज करते हैं, जो आर्मी के ऊपर फिर गोला दाएं बाएं थोड़ा आ जाता है, बाकी कोई फर्क नहीं पड़ता सर, जितने मर्जी गोले मारे, जो मर्जी करे चलेगा, देखते हैं तमाशा क्या करेगा।
ਤਾਂ ਅਸੀਂ ਰਜੌਰੀ ਦੀ ਉਸ ਥਾਂ ਦੇ ਉੱਤੇ ਖੜੇ ਹਾਂ ਜਿੱਥੇ ਰਾਤ ਵੇਲੇ ਜ਼ਬਰਦਸਤ ਬੰਬਬਾਰੀ ਹੁੰਦੀ ਰਹੀ ਹੈ। ਪਾਕਿਸਤਾਨ ਦੇ ਵੱਲੋਂ ਜੋ ਬੰਬ ਡਿੱਗਿਆ ਗਿਆ ਇਸ ਘਰ ਦੇ ਵਿੱਚ ਆ ਕੇ ਵੱਜਿਆ। ਤੁਸੀਂ ਦੇਖ ਸਕਦੇ ਹੋ ਇਸ ਘਰ ਦੇ ਵਿੱਚ ਇਸ ਉੱਪਰੋਂ ਦੀ ਡਰੋਨ ਦੇ ਜ਼ਰੀਏ I think ਇਹ ਬੰਬ ਜਿਹੜਾ ਉਹ ਡੇਗਿਆ ਗਿਆ, ਜਿਸ ਤੋਂ ਬਾਅਦ ਇਹ ਘਰ ਦੀ ਕੰਧ ਜਿਹੜੀ ਹੈ ਉਹ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਤਾਂ ਇਹੀ ਸਾਰੀਆਂ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਆਖਰ ਉਹ ਬੰਬ ਕਿੰਨਾ ਵਜ਼ਨਦਾਰ, ਕਿੰਨਾ ਵਿਸਫੋਟਕ, ਕਿੰਨਾ ਘਾਤਕ ਹੋਏਗਾ। ਤਾਂ ਅੰਦਰ ਤੱਕ ਤੁਸੀਂ ਦੇਖੋ ਕਿ ਮਲਬਾ ਜਿਹੜਾ ਉਹ ਅੰਦਰ ਤੱਕ ਪਿਆ ਹੋਇਆ ਹੈ। ਇਹ ਬਿਲਕੁਲ ਉਸੇ ਥਾਂ ਦੇ ਉੱਤੇ ਇਹ ਅਟੈਕ ਹੋਇਆ ਜਿਸ ਥਾਂ ਦੇ ਉੱਤੇ ਰਾਤ ਵੇਲੇ Rozana Spokesman ਦੀ ਗੱਡੀ ਨੂੰ ਨਿਸ਼ਾਨਾ ਜੋ ਹੈ ਉਹ ਬਣਾਇਆ ਗਿਆ ਸੀ। ਤੇ ਬਿਲਕੁਲ ਸਾਹਮਣੇ ਹੀ ਇੱਥੇ ਸਾਨੂੰ ਸਾਡੇ ਉੱਤੇ ਜਦੋਂ ਲਗਾਤਾਰ ਮਿਜ਼ਾਈਲਾਂ ਜਿਹੜੀਆਂ ਨੇ ਉਹ ਦਾਗੀਆਂ ਜਾ ਰਹੀਆਂ ਸੀ, ਬੰਬ ਸੁੱਟੇ ਜਾ ਰਹੇ ਸੀ, ਤਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਆ ਬੰਬ ਦੇ ਪਾਰਟ ਜਿਹੜੇ ਇੱਥੇ ਪਏ ਹੋਏ ਨਜ਼ਰ ਆ ਰਹੇ ਨੇ। ਤਾਂ ਆ ਦੇਖੋ ਕਾਫੀ ਹੈਵੀ ਇਹ ਪਾਰਟ ਜਿਹੜਾ ਲੋਹਾ ਦੱਸਿਆ ਜਾ ਰਿਹਾ, ਤਾਂ ਇਸ ਨੂੰ ਜਦੋਂ ਸੁੱਟਦੇ ਹਾਂ ਤਾਂ ਇਸ ਦੀ ਆਵਾਜ਼ ਵੀ ਕਾਫੀ ਜ਼ਿਆਦਾ ਜੋ ਹੈ ਉਹ ਆਉਂਦੀ ਹੈ। ਕਾਫੀ ਜ਼ਿਆਦਾ ਨੁਕਸਾਨ ਹੋਇਆ। ਇਹ ਦੂਜੇ ਪਾਸੇ ਤੁਹਾਨੂੰ ਦਿਖਾ ਦਈਏ ਕਿ ਇਸ ਪਾਸੋਂ ਪਾਕਿਸਤਾਨ ਦੇ ਵੱਲੋਂ ਰਾਤ ਵੇਲੇ ਗੋਲੀਬਾਰੀ ਜੋ ਹੈ ਉਹ ਕੀਤੀ ਗਈ ਹੈ, ਬੰਬਬਾਰੀ ਜੋ ਹੈ ਉਹ ਪਾਕਿਸਤਾਨ ਵੱਲੋਂ ਕੀਤੀ ਗਈ ਹੈ ਔਰ ਲਗਾਤਾਰ ਇੱਥੇ ਗੋਲੀਬਾਰੀ ਜੋ ਸਾਰੀ ਰਾਤ ਹੀ ਜੋ ਹੈ ਚੱਲਦੀ ਰਹੀ ਹੈ। ਸਵੇਰੇ ਪੰਜ ਵੱਜ ਕੇ ਤਿੰਨ ਮਿੰਟਾਂ ਦੇ ਉੱਤੇ ਜਿਹੜੀ ਆਖਰੀ ਬੰਬਬਾਰੀ ਦਰਜ ਕੀਤੀ ਗਈ, ਇਕੱਠਿਆਂ ਹੀ ਪੰਜ ਛੇ ਮਿਜ਼ਾਈਲਾਂ ਜਿਹੜੀਆਂ ਮੋਟਾਰ ਜਿਹੜੇ ਦਾਗੇ ਗਏ ਨੇ, ਆਵਾਜ਼ਾਂ ਉਸ ਦੀਆਂ ਵਿਸਫੋਟ ਦੀਆਂ ਆਈਆਂ ਨੇ। ਤਾਂ ਇੱਥੇ ਨੁਕਸਾਨ ਜਿਹੜਾ ਉਹ ਹੋਇਆ ਕੋਠਿਆਂ ਦਾ। ਤਾਂ ਉੱਪਰ ਜਿਹੜੇ ਲੋਕ ਖੜੇ ਨੇ, ਤਾਂ ਇਹ ਭਾਜੀ ਵੀ ਇੱਥੇ ਰਹਿੰਦੇ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ। ਤਾਂ ਕਾਫੀ ਇੱਥੇ ਨੁਕਸਾਨ ਇਸ ਘਰ ਦਾ ਹੋਇਆ। क्या नाम आपका?
सर मेरा नाम प्रवीण कुमार है सर।
प्रवीण कुमार, ये आपका घर है?
जी सर ये मेरे बड़े भाई का घर है, बड़े बड़े भाई का घर है
बड़े भाई का घर आ, जिस किस कितने टाइम पे ये बम अटैक हुआ यहाँ पे?
सर। ये एक बज के उन्नीस मिनट पे शुरू हुआ था और लगातार पाँच बजे तक ये चलता रहा।
जी जी, पाँच बजे पाँच बजे के तीन मिनट पे आके आ, बिल्कुल।
हाँ जी, और रुका है। हाँ जी, कम से कम ऊपर तीन घरों के और पड़े हैं।
जी जी,
अभी एक ये आ रही है लेडीज, इनके घर पे एक, हाँ जी, एक पार पड़ी है, मेरी बुआ का घर है, यही मेरे चाचे की है, बहू है।
इनके घर पे भी हुआ है। जी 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 जी।
तो इसमें सर कोई बात नहीं, करने दो उनको भी। कायरे कर रहे पाकिस्तान, लड़ तो नहीं सकते, उनका यही है ये बस सिविलियन पर टारगेट किया जाए, तो उनसे हम डरने वाले तो है नहीं है, नहीं है डरने वाले सर।
ਦੇਖ ਸਕਦੇ ਕਿ ਬਾਰਡਰ ਦੇ ਲੋਕ ਕਿੰਨੇ ਦਲੇਰ ਨੇ। ਬੇਸ਼ੱਕ ਪਾਕਿਸਤਾਨ ਲਗਾਤਾਰ ਸਾਰੀ ਰਾਤ ਬੰਬਾਰੀ ਕਰਦਾ ਰਿਹਾ। ਇਹ ਉਹੀ ਜਗ੍ਹਾ ਹੈ ਜਿਸ ਥਾਂ ਦੇ ਉੱਤੇ ਰੋਜ਼ਾਨਾ spokesman ਦੀ ਟੀਮ ਜਦੋਂ ਜਾ ਰਹੀ ਸੀ ਤਾਂ ਉਹਨਾਂ ਦੇ ਉੱਤੇ ਵੀ ਲਗਾਤਾਰ ਅਟੈਕ ਜਿਹੜੇ ਉਹ ਕੀਤੇ ਗਏ। ਤਾਂ ਇਹ ਬਿਲਕੁਲ ਇਸ ਘਰ ਦੇ ਉੱਤੇ ਜੋ ਹੈ ਉਹ ਬੰਬ ਆ ਕੇ ਡਿੱਗਿਆ। ਤਾਂ ਇਹ ਮਲਬਾ ਜਿਹੜਾ ਹੈਗਾ ਇਹ ਇੱਥੇ ਨਜ਼ਰ ਆ ਰਿਹਾ। ਆ ਹਿੱਟ ਆ ਗ੍ਰਿਲਿੰਗ ਤੁਸੀਂ ਦੇਖ ਸਕਦੇ ਹੋ ਕਿ ਇਹ ਗ੍ਰਿਲਿੰਗ ਇੱਥੇ ਲੱਗੀ ਹੋਈ ਸੀ।
ये इनका टूट कर नीचे चला गया।
ਬੰਬ ਇੰਨਾ ਵਿਸਫੋਟਕ ਸੀ ਕਿ ਗ੍ਰਿਲਿੰਗ ਟੁੱਟ ਕੇ ਹੇਠਾਂ ਜੋ ਹੈ ਉਹ ਚਲੀ ਗਈ ਹੈ। ਜਦੋਂ ਇਹ ਅਟੈਕ ਹੋਇਆ, ਤੁਸੀਂ ਉਸ ਵੇਲੇ ਆਪਣੇ ਕਮਰੇ ਵਿੱਚ ਸੁੱਤੇ ਹੋਏ ਸੀ?
सर उससे पहले दो मिनट ही जैसे गोले पड़ने लगे, हमें मालूम था ये भाई दस दस गोले पड़ते थे, दस फिर आधे घंटे के बाद पड़ते थे, तब तक हमने इनको निकाल दिया।
ਜੀ
बस वहां से आगे हुए, पीछे यहाँ पड़ गए तो जमीन पे पड़े। हमने बोला पड़ते ही रहते, क्या डरना क्या इनसे, जो होना था होना ही है, लेकिन बच गए, जानी नुकसान कुछ नहीं हुआ।
ਹੂੰ ਹੂੰ ਜੀ ਜੀ ਜੀ
तो इसमें सर जी जी माली नुकसान हुआ, काफी हो गया सर।
ਜ਼ਿਆਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਜਿਹੜਾ ਉਹ ਕਾਫੀ ਹੋ ਗਿਆ। ਹੋਰ ਕਿਹੜੇ ਕਿਹੜੇ ਘਰ ਜਿਹੜੇ ਨੁਕਸਾਨੇ ਗਏ?
ऊपर एक घर, एक आगे इसमें।
ਆ ਬਿਲਕੁਲ, ਉਹ ਵੀ ਤੁਹਾਨੂੰ ਤਸਵੀਰਾਂ ਜਿਹੜੀਆਂ ਉਹ ਅਸੀਂ ਦਿਖਾਉਂਦੇ ਹਾਂ ਕਿ ਪਾਕਿਸਤਾਨ ਕਿਸ ਤਰੀਕੇ ਦੇ ਨਾਲ ਇੱਥੇ ਗੋਲੀਬਾਰੀ ਕਰ ਰਿਹਾ, ਕਿਉਂਕਿ ਪਾਕਿਸਤਾਨ ਪਹਿਲਾਂ ਇਹੀ ਭਾਰਤ ਦੇ ਉੱਤੇ ਇਲਜ਼ਾਮ ਲਾ ਰਿਹਾ ਸੀ ਕਿ ਭਾਰਤੀ ਆਮ ਨਾਗਰਿਕਾਂ ਨੂੰ ਨਿਸ਼ਾਨਾ ਬਣਾ ਰਿਹਾ, ਪਰ ਭਾਰਤ ਦਾ ਕਹਿਣਾ ਸੀ ਅਸੀਂ ਸਿਰਫ ਅੱਤਵਾਦੀ ਕੈਂਪ ਜਿਹੜੇ ਨੇ, ਠਿਕਾਣੇ, ਉਹ ਤਬਾਹ ਕੀਤੇ ਨੇ। ਤਾਂ ਪਹਿਲਗਾਮ ਦਾ ਅਸੀਂ ਬਦਲਾ ਲਿਆ। ਤਾਂ ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੋਠੇ ਦੇ ਉੱਪਰੋਂ ਦੀਆਂ ਤਸਵੀਰਾਂ ਨੇ ਕਿ ਉੱਪਰੋਂ ਜਦੋਂ ਬੰਬ ਇਹ ਡਿੱਗਿਆ ਤਾਂ ਇਹ ਛੱਤ ਮਜ਼ਬੂਤ ਹੈ ਜਾਂ ਡਿੱਗ ਤਾਂ ਨਹੀਂ ਸਕਦੀ ਛੱਤ?
यह मजबूत था, था बहुत मजबूत छत थी। जी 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 सर।
ਉੱਪਰ ਚੜ੍ਹ ਸਕਦੇ ਇਸ ਦੇ? ਤਾਂ ਬਿਲਕੁਲ ਆ ਤਸਵੀਰਾਂ ਤੁਸੀਂ ਜ਼ਰੂਰ ਤੁਹਾਨੂੰ ਦਿਖਾਵਾਂਗੇ। ਕੈਮਰਾਮੈਨ ਨੂੰ ਗੁਜ਼ਾਰਿਸ਼ ਹੈ ਕਿ ਉੱਪਰੋਂ ਦੀ ਤਸਵੀਰਾਂ ਦਿਖਾਈਆਂ ਜਾਣ ਕਿ ਪਾਕਿਸਤਾਨ ਦੇ ਵੱਲੋਂ ਜਦੋਂ ਇਹ ਬੰਬਾਰੀ ਕੀਤੀ ਗਈ ਤਾਂ ਇੱਥੇ ਕਿੰਨਾ ਵੱਡਾ ਮਗੋਰਾ ਜਿਹੜਾ ਹੈ ਉਹ ਇੱਥੇ ਹੋ ਗਿਆ। ਤਾਂ ਇੱਥੇ ਤਸਵੀਰਾਂ ਨਜ਼ਰ ਆ ਰਹੀਆਂ ਨੇ। ਆ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਜੋ ਪਾਕਿਸਤਾਨ ਦੇ ਵੱਲੋਂ ਬੰਬਾਰੀ ਕੀਤੀ ਗਈ, ਤਾਂ ਇੱਥੇ ਤਸਵੀਰਾਂ ਦੇ ਸਾਫ਼ ਨਜ਼ਰ ਆ ਰਿਹਾ। ਇਹ ਅਟੈਕ ਜਿਹੜਾ ਹੈ ਇਹ ਮਿਜ਼ਾਈਲ ਅਟੈਕ ਸੀ ਜਾਂ ਲੱਗਦਾ ਕਿ ਡਰੋਨ ਦੇ ਜ਼ਰੀਏ ਬੰਬ ਸੁੱਟਿਆ ਗਿਆ?
ये नहीं, आर्टी का सर, ये आर्टी का है, आर्टी का बीफोर्स गन का उनका जो है उनका ये आर्टी का है सर, क्योंकि मैं खुद आर्मी में रहा हूँ, मुझे मालूम है।
ਆਰਟੀਕਾ। ਜੀ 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 ਜੀ
जब वो वहाँ से निकलता वो हमें पता चल जाता किस रेंज में पड़ेगा। और ये पड़ते ही मैंने बोल दिया था मेरे भाई के घर पड़ गया।
ਆਰਟੀਕਾ ਇਹ ਕਿੰਨਾ ਕੁ ਵਿਸਫੋਟਕ ਹੁੰਦਾ ਹੈ ਕਿ ਜੇ ਇੱਥੇ ਛੱਤ ਵੀ ਡਿੱਗ ਸਕਦੀ ਸੀ ਇਸ ਨਾਲ?
सर ये मजबूत था सर, मजबूत इसके लिए तार रुका है और पत्थरों की ये दीवार थी, नहीं तो जानी नुकसान भी होता और ये पूरा उड़ जाता, लेकिन ये तो मजबूत था, जो दीवार थी वो प, पत्थर की थी।
ਜੀ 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 ਹੂੰ ਜੀ ਬਿਲਕੁਲ।
जी
ਆ ਤੁਸੀਂ ਦੇਖੋ ਕਿ ਜਿਸ ਥਾਂ ਦੇ ਉੱਤੇ ਸਾਡੇ ਉੱਤੇ ਅਟੈਕ ਹੁੰਦਾ ਹੈ, ਅਸੀਂ ਉਸੇ ਥਾਂ ਦੇ ਉੱਤੇ ਖੜੇ ਹਾਂ। ਸਾਨੂੰ ਪਰ ਨਹੀਂ ਪਤਾ ਸੀਗਾ ਕਿ ਇਸ ਇਮਾਰਤ ਨੂੰ ਵੀ ਨਿਸ਼ਾਨਾ ਬਣਾਇਆ ਗਿਆ, ਨਾਲ ਹੋਰ ਇਮਾਰਤਾਂ ਨੇ, ਉਹਨਾਂ ਨੂੰ ਵੀ ਜਿਹੜਾ ਨਿਸ਼ਾਨਾ ਹੈ ਉਹ ਬਣਾਇਆ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਪਾਕਿਸਤਾਨ ਦੇ ਵੱਲੋਂ ਲਗਾਤਾਰ ਉਸ ਪਾਸੋਂ ਜਿਹੜੀ ਬੰਬਾਰੀ ਹੈ ਉਸ ਕੀਤੀ ਗਈ।
जी ये है रेंज उनकी सर।
ਜੀ
यहाँ पर यहाँ पर नंबला जगह का नाम पड़ता है, यहीं से उनका रेंज है यहाँ से।
ਜੀ ਜੀ ਇਹ ਜਿਹੜੀ ਇਹ ਤੁਸੀਂ ਦੱਸ ਰਹੇ ਹੋ ਕਿ ਬੰਬ ਕਿਹੜਾ ਦੱਸਿਆ ਸੀ ਤੁਸੀਂ?
जी। आटी का सर।
ਆਰਟਿਕਾ, ਇਸ ਦੀ ਕਿੰਨੀ ਰੇਂਜ ਹੁੰਦੀ ਹੈ?
सर, इसकी तो हमारी तो बतालीस सौ मीटर होती है, चार किलोमीटर तक भी होती है। किलोमीटर उनका रेंज के हिसाब से होता है, जैसे सिविल जनता के ऊपर ही उन्होंने देखा रेंज उसी पे लगाते हैं जी, जैसे लोकेशन के हिसाब से।
जैसे आप यहाँ पे रह रहे हो, आपको अलर्ट नहीं किया गया कि आप घर खाली कर दो?
नहीं, अलर्ट किया गया सर, अलर्ट किया गया, हमारे को किया गया, लेकिन हम एक एक बीडीसी जो है घर पे रह रहे थे बंदे, क्योंकि हमने थोड़ा देखभाल भी करनी थी।
जी।
दूसरे नंबर हमने फौज की भी सपोर्ट करनी है पीछे, उनका भी हौसला अफजाई अगर हम छोड़ देंगे तो उनका मोराल डाउन हो जाएगा, इसलिए हमारी फौज के पीछे हम लड़के डट के साथ में खड़े हैं सर।
हम्म, डाउन हो जाएगा। ਜੀ ਜੀ ਬਿਲਕੁਲ।
ਜੀ।
ਦੇਖਿਆ ਤੁਸੀਂ ਬਾਰਡਰ ਦੇ ਅਹ, ਜੋ ਲੋਕ ਨੇ, ਬਹਾਦਰ ਲੋਕ ਨੇ, ਕਿਉਂਕਿ ਜਦੋਂ ਵੀ ਪਹਿਲੀ ਗੋਲੀ ਆਉਂਦੀ ਹੈ ਤਾਂ ਇਹਨਾਂ ਨੂੰ ਆਪਣੀ ਛਾਤੀ ਤੇ ਖਾਣੀ ਪੈਂਦੀ ਹੈ। ਇਸ ਕਰਕੇ ਉਹਨਾਂ ਦਾ ਕਹਿਣਾ ਅਸੀਂ ਫੌਜ ਦੇ ਨਾਲ ਹੀ ਖੜੇ ਹਾਂ। ਅ, ਸਾਨੂੰ ਵੀ ਤੁਹਾਡੇ ਉੱਤੇ ਮਾਣ ਹੈ ਕਿ ਤੁਸੀਂ ਦੇਸ਼ ਦੇ ਲਈ ਸੇਵਾ ਕਰ ਰਹੇ ਹੋ। ਸਾਡੇ ਵੱਲੋਂ ਤੁਹਾਨੂੰ ਸਲੂਟ ਵੀ ਹੈ ਕਿ ਤੁਸੀਂ ਅ, ਬੇਸ਼ੱਕ ਪਹਿਲਾਂ ਵੀ ਕਰਦੇ ਰਹੇ ਹੋ ਤੇ ਹੁਣ ਵੀ ਤੁਸੀਂ ਜਾਣੋ ਕਿ ਕਿਸ ਤਰੀਕੇ ਨਾਲ ਇਹਨਾਂ ਕਾਰਵਾਈ ਤੋਂ ਬਚਣਾ ਹੈ। ਅ, ਜੋ ਤੁਹਾਡੇ ਦੋਸਤ ਅ, ਮਿੱਤਰ ਆਲੇ ਦੁਆਲੇ ਨੇ, ਜਿਹਦਾ ਪੁੰਛ ਇਲਾਕਾ ਅੱਗੇ ਪੈ ਜਾਂਦਾ ਹੈ, ਕੀ ਕੋਈ ਜਾਣਕਾਰੀ ਸਾਹਮਣੇ ਆ ਰਹੀ ਕਿ ਉੱਥੇ ਵੀ ਕਾਫੀ ਗੋਲੀਬਾਰੀ ਹੋਈ ਹੈ?
इससे पहले दो दिन यहाँ पर पड़ा है, ये हमारे जो मकान उड़े साथ में यहाँ से सौ मीटर आगे वाले, वो भी ऐसे देख लेके आए होंगे आप, उनका सीधा ही अंदर सोए हुए थे सारे और वो बहुत डैमेज हुआ है।
ਹੂੰ ਹੂੰ
और इसी गांव को चाहे इसके रोड है, आर्मी है साथ, रोड है, इसको देखकर उन्होंने डैमेज करते हैं जो आर्मी के ऊपर, फिर गोला दम है थोड़ा हो जाता है।
ਜੀ ਜੀ
बाकी कोई फर्क नहीं पड़ता सर, जितने मर्जी गोले मारे, जो मर्जी करे चलेगा। देखते हैं तमाशा क्या करेगा। अभी संभाले हमारी इंडियन आर्मी को पाकिस्तान, फिर पता चलता है ये क्या हो रहा है।
ਜੀ ਬਿਲਕੁਲ।
जी, ऐसे पता चलता है उनको ये कैसे दबा के ले गए हैं।
ਤਾਂ ਹੂੰ
सिविल जनता को क्या मारना, लड़ना तो फौज के साथ लड़ के दिखाए ना, फौज के लड़ के दिखाएं।
फौज के साथ लड़के जी।
पुंछ में सिविल जनता के ऊपर किया, ये कोई अच्छी उनके कारण काम ही उनके यही है, उनके शुरू से काम ही यही है, पालते हैं फिर बेचते हैं फिर ये करते हैं।
काम ही उनके। ਜੀ। ਅ, ਰਾਤ ਵੇਲੇ ਜਦੋਂ ਅ, ਇੱਕਦਮ ਗੋਲੀਬਾਰੀ ਹੋਈ ਤਾਂ ਉੱਪਰ ਜਾ ਕੇ ਬਲਾਸਟ ਹੁੰਦਾ ਸੀਗਾ, ਉਹ ਮਿਜ਼ਾਈਲ ਸੀ ਜਾਂ ਉਹ ਕੀ ਦਾਗੇ?
तो मिसाइल सर, एक मिसाइल गिरा, उन्होंने जो हमारे आ, उसको तोड़ा गया, जो वो आगे पड़ा इधर।
ਜੀ ਜੀ।
जी, उनको ड्रोन के जरिए थी मिसाइलें, ड्रोन
ਆ ਬਿਲਕੁਲ ਉਸੇ ਦੀ ਅ, ਉਸੇ ਦਾ ਜ਼ਿਕਰ ਕਰ ਰਹੇ ਨੇ ਜਿਸ ਦਾ ਅਸੀਂ ਕਰ ਰਹੇ ਕਿ ਸਾਡੀ ਗੱਡੀ ਦੇ ਬਿਲਕੁਲ ਨਾਲ ਉਹ ਅਟੈਕ ਹੋਇਆ ਸੀ, ਡਰੋਨ ਦੇ ਜ਼ਰੀਏ I think attack ਕੀਤਾ ਗਿਆ ਸੀ, ਜਿੱਥੇ ਅ, ਸਾਡੀ ਗੱਡੀ ਸੀਗੀ।
ड्रोन के हुआ।
ਅਸੀਂ ਗੱਡੀ ਛੱਡ ਕੇ ਰਾਤ ਵੇਲੇ ਅ, ਦੇਖੋ ਅ, ਜਦੋਂ ਅਟੈਕ ਹੋਇਆ I think ਦੋ ਤੋਂ ਢਾਈ ਵਜੇ ਦੇ ਵਿਚਾਲੇ ਆ ਅ, ਸਾਨੂੰ ਅ, ਸਾਡੀ ਗੱਡੀ ਦੇ ਬਿਲਕੁਲ ਨਾਲ ਅਟੈਕ ਹੁੰਦਾ ਹੈ, ਇੱਥੇ ਵੀ ਹੁੰਦਾ, ਅਸੀਂ ਇੱਥੋਂ ਹੀ ਲੰਘ ਰਹੇ ਸੀਗੇ।
जी हाँ जी,
ਅ, ਅਸੀਂ ਗੱਡੀ ਬੰਦ ਕਰਕੇ ਅਸੀਂ ਦੌੜਦੇ ਹਾਂ, ਸਾਨੂੰ ਪਤਾ ਨਹੀਂ ਸੀਗਾ ਕਿ ਇਸ ਪਾਸੇ ਦਰਿਆ ਹੈ, ਉਸ ਪਾਸੇ।
बहुत बहुत धन्यवाद पंजाबी सबसे पहले आप आए हमारे जी सर, और आपकी हालत देखकर मुझे लग रहा है कि आप रात को सोए नहीं होंगे।
ਤਾਂ ਜੀ, Rozana spokesman ਜੀ। अ, रात के बिल्कुल नहीं सोए हैं और आपको ये भी बता दें कि हमने कल से खाना भी नहीं खाया।
ये नहीं सोया सर, मैं भी फौजी बंदा नहीं सोया कुछ नहीं है जी।
ਜੀ ਸ਼ੁਕਰੀਆ। ਤੋਂ ਆ ਜੀ ਸ਼ੁਕਰੀਆ। ਤਾਂ ਅ, ਅ, ਤੁਸੀਂ ਤਸਵੀਰਾਂ ਜਿਹੜੀਆਂ ਨੇ ਇੱਥੋਂ ਦੀ ਦੇਖੀਆਂ ਨੇ, ਤਾਂ ਅ, ਕੈਮਰਾਮੈਨ ਜੱਸੀ ਦੇ ਨਾਲ ਅਮਨ ਮੋਹਨ ਮੁਜਾਲ ਦੀ ਰਿਪੋਰਟ, rozana spokesman.